ਸੋ ਸਿਕਰ ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰਿਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਪਿੰਡ ਭਾਗਵਾਲ ਸੋ ਅੱਜ ਅਸੀਂ ਮੌਜੂਦ ਹਾਂ ਇੱਕ ਗੁਰਦੁਆਰਾ ਸਾਹਿਬ ਦੇ ਹੱਦ ਗ੍ਰੰਥੀ ਸੋ ਮੈਂ ਕੈਮਰਾਮੈਨ ਨੂੰ ਕਵਾਂਗਾ ਇੱਕ ਵਾਰੀ ਜਿਹੜੀਆਂ ਇਹ ਆਪਣੇ ਬਾਬਾ ਜੀ ਦੇ ਕਰਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਜਿਹੜੇ ਇੱਕ ਜਿਹੜੇ ਕਰਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ ਦੇ ਇੱਕ ਹੱਦ ਗ੍ਰੰਥੀ ਦੀਆਂ ਜਿਹੜੀਆਂ ਨੇ ਕਰਦੀਆਂ ਤਸਵੀਰਾਂ ਨੇ ਸੋ ਅਕਸ਼ਰ ਹੀ ਸੋਸ਼ਲ ਮੀਡੀਆ ਤੇ ਤੁਸੀਂ ਜਿਹੜੀਆਂ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਹੱਦ ਗ੍ਰੰਥੀ ਦੀਆਂ ਜਿਹੜੇ ਘਰ ਦੀਆਂ ਮੌਜੂਦਾ ਜਿਹੜੇ ਹਾਲਾਤ ਤੁਸੀਂ ਦੇਖਦੇ ਰਹਿੰਦੇ ਹੋ ਸੋ ਉਹ ਅੱਜ ਵੀ ਅਸੀਂ ਕੁਝ ਇਦਾਂ ਦੇ ਹੀ ਜਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਬਾਬਾ ਜੀ ਦੇ ਘਰ ਬੈਠੇ ਹਾਂ ਸੋ ਸਾਰੀ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ ਬਾਕੀ ਬਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਆਪਣਾ ਨਾਂ ਕੀ ਮੇਰਾ ਨਾਂ ਜਗੀਰ ਸਿੰਘ ਜੇ ਪਿੰਡ ਪਾਗੋਵਾਲ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਉਹ ਬਈ ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਜਿਹੜੀ ਆਪ ਹੀ ਇੱਕ ਵੀਡੀਓ ਜਿਹੜੀ ਪੋਸਟ ਕਰ ਦਿੱਤੀ ਗਈ ਹੈ ਕੀ ਮਤਲਬ ਉਹ ਭਾਜੀ ਉਹ ਮੈਂ ਨਾ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਜਾਨਣਾ ਡਿਊਟੀ ਕਰਦਾ ਕਿਹੜੇ ਕੋ ਕਿਹੜੇ ਗੁਰਦੁਆਰਾ ਸਾਹਿਬ ਇਹ ਪਿੰਡ ਰੋੜ ਖੈਰਾ ਦੇ ਭਾਗੋਵਾਲ ਦੇ ਨਾਲ ਹੀ ਜੇ ਪਿੰਡ ਤੇ ਉੱਥੇ ਮੈਂ ਡਿਊਟੀ ਗਰੰਤੀ ਸਿੰਘ ਦੀ ਕਰਦਾ ਤੇ ਕੱਲ ਮੀ ਬਹੁਤ ਪੈ ਰਿਆ ਸੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਬਾਰਿਸ਼ ਹੋ ਰਹੀ ਸੀ ਤੇ ਉਧਰੋਂ ਮੈਨੂੰ ਪ੍ਰਬੰਧਕਾਂ ਦੇ ਫੋਨ ਆਈ ਜਾ ਰਹੇ ਸਨ ਕਿ ਬਾਬਾ ਜੀ ਗੁਰਦੁਆਰਾ ਸਾਹਿਬ ਕਿਉਂ ਨਹੀਂ ਆਏ ਤੇ ਮੈਂ ਕਿਹਾ ਵੀ ਭਾਜੀ ਆ ਵੇਖੋ ਮੀ ਪੈ ਰਿਆ ਜੇ ਮੇਰੀੋਂ ਘਰੋਂ ਬਾਹਰ ਜਾਣ ਦੀ ਬੜੀ ਦਿੱਕਤ ਆ ਕਿਉਂਕਿ ਹੈਂਡੀਕੈਪ ਹੋਣ ਦੇ ਕਾਰਨ ਸਕੂਟਰੀ ਤੁਹਾਨੂੰ ਪਤਾ ਕਿ ਮੋਪੜ ਸਲਿੱਪ ਹੋ ਜਾਂਦੀ ਹੈ ਤੇ ਛੱਟਪੇਟ ਵੀ ਲੱਗ ਸਕਦੀ ਹੈ ਇਸ ਕਰਕੇ ਮੈਂ ਭਾਜੀ ਉਹ ਮਜਬੂਰ ਹੋ ਕੇ ਉਹ ਵੀਡੀਓ ਪਾਈ ਚੈਨਲ ਆਪਣੇ ਸੋਸ਼ਲ ਮੀਡੀਆ ਤੇ ਕਿ ਮੇਰੀ ਕੋਈ ਦਾਨੀ ਸੱਜਣ ਕੋਈ ਐਨ ਆਰ ਆਈ ਵੀਰ ਵਿਦੇਸ਼ਾਂ ਵਿੱਚ ਬੈਠੇ ਗੁਰਸਿੱਖ ਵੀਰ ਜੋ ਕਿ ਗੁਰਸਿੱਖਾਂ ਦੀ ਬਾਹ ਫੜਦੇ ਨੇ ਉਹਨਾਂ ਤੱਕ ਮੇਰੀ ਇਹ ਵੀਡੀਓ ਪਹੁੰਚ ਜਾਵੇ ਇਸ ਕਰਕੇ ਮੈਂ ਇਹ ਵੀਡੀਓ ਪਾਈ ਤੇ ਮੇਰੀ ਮਜਤ ਹੋ ਸਕੇ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਜਿਹੜੀ ਤੁਸੀਂ ਇਹ ਜਿਹੜੀ ਕਰਦੇ ਹੋ ਹੈਡ ਗ੍ਰੰਥੀ ਦੀ ਬਥੌਰ ਜੀ ਡਿਊਟੀ ਇਨ ਬੋਰਡ ਕਿੰਨੇ ਚੰਤ ਜਿਹੜੀਆਂ ਸੇਵਾ ਜਿਹੜੀ ਉਸਨ ਬਾਰੇ ਇਹ ਮੈਨੂੰ ਸਾਲ ਹੋ ਗਿਆ ਜੇ ਪਹਿਲੋਂ ਮੈਂ ਵੀਰ ਜੀ 25 ਸਾਲ ਲਾਇਏ ਜੇ ਪਿੰਡ ਧੀਰੀ ਆ ਬਾਈਪਾਸ ਦੇ ਨਾਲ ਹੀ ਬਟਾਲੇ ਦੇ ਧੀਰ ਪਿੰਡ ਉਥੇ ਮੈਂ 25 ਸਾਲ ਗ੍ਰੰਥੀ ਸਿੰਘ ਦੀ ਸੇਵਾ ਕੀਤੀ ਹੈ ਤੇ ਉਹ ਰੋਡ ਬਣ ਦੇ ਕਾਰਨ ਜੋ ਡੇਰਾ ਰੋਡ ਬਣ ਰਿਹਾ ਉਹ ਰੋਡ ਬਣ ਦੇ ਕਾਰਨ ਫਿਰ ਮੈਂ ਉਥੋਂ ਹਟ ਗਿਆ ਕਿਉਂਕਿ ਹੁਣ ਜਾਂਚ ਬੜੀ ਦਿਗਤ ਹੁੰਦੀ ਸੀ ਤੇ ਫਿਰ ਮੈਨੂੰ ਇੱਥੇ ਲੱਗ ਗਈ ਪਿੰਡ ਰੋਡ ਖੈਰਾ ਵਿਖੇ ਗਰੰਤੀ ਸਿੰਘ ਦੀ ਡਿਊਟੀ ਮਿਲ ਗਈ ਇੱਥੇ ਫਿਰ ਮੈਂ ਹੁਣ ਡਿਊਟੀ ਕਰਦਾ ਤੇ ਪਰ ਕੱਲ ਜਿੰਨੀ ਮੈਨੂੰ ਮੁਸ਼ਕਲ ਆਈ ਹੈ ਉੱਥੇ ਗੁਰਦੁਆਰਾ ਸਾਹਿਬ ਜਾਣ ਦੀ ਉਹ ਬਹੁਤ ਮੈਨੂੰ ਮੁਸ਼ਕਲ ਆਈ ਹੈ ਉਹ ਘਰ ਦੇ ਵੀ ਸਾਡੇ ਵੇੜੇ ਦੇ ਵਿੱਚ ਟੋਏ ਪੈ ਗਏ ਨੇ ਬਹੁਤ ਮਾੜੀ ਹਾਲਾਤ ਹੈ ਇਸ ਕਰਕੇ ਮੈਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਤੌੜ ਬਾਬਾ ਜੀ ਮੈਂ ਤੁਹਾਨੂੰ ਦੇਖਦੇ ਉੱਥੇ ਕਰਦੇ ਡਿਊਟੀ ਕਰਦੇ ਸੇਵਾ ਨਿਭਾ ਰਹੇ ਜੋ ਕਦੀ ਪਿੰਡ ਵਾਲਿਆਂ ਜਾਂ ਇੱਥੋਂ ਦੇ ਪਿੰਡ ਦੇ ਜਾਂ ਉੱਥੋਂ ਦੇ ਸੇਵਾ ਕਰੇ ਕਿਤੇ ਨੇ ਮਦਦ ਕਰਨ ਦੀ ਕੁਛ ਨਹੀਂ ਕੀਤੀ ਹਾਂਜੀ ਵੀਰ ਜੀ ਮੇਰੀ ਮਦਦ ਕੀਤੀ ਜੇ ਮੇਰੀ ਬੇਟੀ ਦੇ ਵਿਆਹ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਸਾਰੇ ਵੀਰਾਂ ਨੇ ਭੈਣਾਂ ਨੇ ਸਾਰਿਆਂ ਨੇ ਮੇਰੀ ਮਦਦ ਕੀਤੀ ਆ ਬਾਬਾ ਜੀ ਤੁਹਾਡੀ ਗੱਲ ਠਾਕਦਾ ਜਿਹੜੀ ਪ੍ਰਬੰਧਕ ਕਮੇਟੀ ਤੁਸੀਂ ਨਾ ਲਿਆਓ ਉਹ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਮੌਜੂਦ ਹੈ ਉੱਥੋਂ ਉੱਥੋਂ ਲੱਗੀ ਥੀ ਪਿੰਡ ਰੋੜ ਖੈਰਾ ਜਿੱਥੇ ਮੈਂ ਗੁਰਦੁਆਰਾ ਸਾਹਿਬ ਦੀ ਡਿਊਟੀ ਕਰਦਾ ਨਾ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਉਸ ਪ੍ਰਬੰਧਕ ਕਮੇਟੀ ਨੇ ਮੇਰੀ ਮਦਦ ਕੀਤੀ ਹੈ ਬੇਟੀ ਦੇ ਵਿਆਹ ਤੇ ਮੇਰੀ ਬੇਟੀ ਦੇ ਵਿਆਹ ਤੇ ਉਹਨਾਂ ਨੇ ਬਹੁਤ ਮੈਨੂੰ ਸੇਵਾ ਦਿੱਤੀ ਹੈ ਜਿਹੜੀ ਬਾਬਾ ਜੀ ਫਿਰ ਤੁਸੀਂ ਮਤਲਬ ਬੇਟੀ ਦੇ ਕਾਰਜ ਦੀ ਗੱਲ ਕਰਨ ਉਹ ਇੱਥੋਂ ਵਾਲੇ ਪਿੰਡ ਵਾਲਿਆਂ ਜਾਂ ਪ੍ਰਬੰਧਕ ਕਮੇਟੀ ਨੇ ਜਾਂ ਇੱਥੇ ਸਮਾਜ ਸੇਵੀ ਸੰਸਥਾ ਨੇ ਇੱਥੋਂ ਵਾਲਾ ਕਿਸੇ ਨੇ ਮਦਦ ਕੀਤੀ ਇੱਥੇ ਮਦਦ ਕੀਤੀ ਜੇ ਸਾਡਾ ਵੀਰਿਆ ਭਾਈ ਕਨਈਆ ਐਡ ਜੁਕੇ ਨਾ ਪਹਿਲੋਂ ਐਡ ਸੀ ਮਲੂਕ ਸਿੰਘ ਭਾਗੋ ਵਾਲੀ ਤੇ ਹੁਣ ਉਹਨਾਂ ਨੇ ਸੰਸਥਾ ਬਣਾਈ ਹੈ ਮਹਾਰਾਜਾ ਰਣਜੀਤ ਸਿੰਘ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੇਵਾ ਸੁਸਾਇਟੀ ਉਹਨਾਂ ਨੇ ਵੀ ਸਾਡੀ ਮਦਦ ਕੀਤੀ ਹੈ ਤੇ ਸਾਡੇ ਨਗਰ ਦੇ ਹੋਏ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਜੀ ਗਿੰਦਾ ਜੋ ਬਬਰ ਖਾਲਸਾ ਚ ਜੋ ਉਹਨਾਂ ਨੇ ਸੇਵਾਵਾਂ ਕੀਤੀਆਂ ਨੇ ਬੜੀਆਂ ਤੇ ਉਹਨਾਂ ਦੇ ਬੇਟੇ ਨੇ ਉਹਨਾਂ ਦੇ ਭਤੀਜੇ ਨੇ ਗੁਰਜੰਟ ਸਿੰਘ ਜੰਗ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਸਾਡੀ ਬੇਟੀ ਦੇ ਵਿਆਹ ਤੇ ਕੌਣ ਕੌਣ ਪਰਿਵਾਰ ਦੇ ਵਿੱਚ ਬਾਬਾ ਜੀ ਆਪਣੇ ਇਹ ਮੈਂ ਤੇ ਮੇਰੀ ਘਰਵਾਲੀ ਜੇ ਤੇ ਦੋ ਬੇਟੀਆਂ ਸੀ ਤੇ ਬੇਟੀ ਇੱਕ ਵਿਆਹ ਹੀ ਗਈ ਐ ਤੇ ਇੱਕ ਵਿਉਣ ਵਾਲੀ ਐ ਤੇ ਬੇਟਾ ਸਾਡਾ 4 ਸਾਲ ਹੋ ਗਏ ਚੜ੍ਹਾਈ ਕਰ ਗਿਆ ਕੀ ਗੱਲ ਹੋਈ ਬਾਬਾ ਉਹਨਾਂ ਨੂੰ ਅਟੈਕ ਹੀ ਹੋ ਗਿਆ ਸੀ ਮਿਰਜੀ ਅਟੈਕ ਹੋ ਗਿਆ ਕਿੰਨੀ ਉਮਰ ਦੀ ਕੋਈ 19 ਸਾਲ ਉਮਰ ਸੀ ਵੀਰ ਜੀ ਉਸ ਦਾ ਵਿਆਹ ਦਿੱਤਾ ਸੀ 10 ਦਿਨ ਰਹਿ ਗਏ ਸੀ ਵਿਆਹ ਦੇ ਵਿੱਚ ਅਸੀਂ ਘਰ ਵਿੱਚ ਖੁਸ਼ੀਆਂ ਮਨਾ ਰਹੇ ਸਾਂ ਵਿਆਹ ਦਾ ਸਮਾਨ ਸਮੂਨ ਖਰੀਦਿਆ ਸਾਰਾ ਕੁਝ ਕੀਤਾ ਪਰ ਰੱਬ ਨੇ ਸਾਡੀਆਂ ਜੇ ਖੁਸ਼ੀਆਂ ਉਹ ਸਾਡੇ ਕੋਲ ਖੋਲੀਆਂ ਪਰ ਰੱਬ ਤੇ ਸਾਨੂੰ ਕੋਈ ਗਲ ਨਹੀਂ ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਇਹ ਬਾਣਾ ਉਹ ਅਸੀਂ ਮਿੱਠਾ ਕਰਕੇ ਮੰਨਿਆ ਹੁਣ ਜਿਹੜੀਆਂ ਤੁਹਾਨੂੰ ਜਿਹੜੀ ਇੱਕ ਤੇ ਤੁਹਾਨੂੰ ਲੰਗਣ ਆਉਂਦੇ ਵਿੱਚ ਜਦ ਡਿਊਟੀ ਤੇ ਸਵਾਮਨ ਮਾਉਣ ਜਾਂਦੇ ਜੋ ਉਦੋਂ ਦਿੱਕਤ ਆਉਂਦੀ ਇਸ ਤੋਂ ਇਲਾਵਾ ਜਿਹੜੀ ਘਰ ਦੇ ਵਿੱਚ ਹੋਰ ਕੀ ਮੈਨੂੰ ਦਿੱਕਤ ਆਉਂਦੀ ਜਿਹੜੀ ਬਣਾਉਂਦਾ ਕਰਦਾ ਹੋਰ ਭਾਜੀ ਕੱਲ ਤੁਸੀਂ ਵੇਖਿਆ ਕਿ ਵੀਡੀਓ ਦੇ ਵਿੱਚ ਜੋ ਟੀਨਾ ਆਪਾਂ ਪਾਈਆਂ ਨੇ ਇੱਥੇ ਸੋਈ ਬਣਾਈ ਹੈ ਤੇ ਇੱਕ ਕਹੇ ਆਏਗੇ ਵਾਸਤੇ ਕਮਰਾ ਕਮਰੇ ਦੇ ਰੂਪ ਵਿੱਚ ਬਣਾਇਆ ਇਹ ਕੱਲ ਚੋੜਿਆ ਸੀ ਬਹੁਤ ਜ਼ਿਆਦਾ ਤੇ ਜੋ ਸਾਡੇ ਜਦੋਂ ਮੇਰੀ ਘਰ ਵਾਲੀ ਰੋਟੀਆਂ ਪਕਾ ਰਹੀ ਸੀ ਤੇ ਉਤੋਂ ਪਾਣੀ ਡਿਗ ਡਿਕੇ ਤੇ ਉਹ ਸਾਰਾ ਹੀ ਤਵਾ ਅੱਗ ਬੁਝ ਗਈ ਗਿਆ ਸੀ ਬੁਝ ਗਿਆ ਤੇ ਸਾਨੂੰ ਬੜੀ ਮੁਸ਼ਕਲ ਆਈ ਰੋਟੀ ਪਾਣੀ ਨਹੀਂ ਬਣਿਆ ਤੇ ਅਸੀਂ ਭੁੱਖੇ ਹੀ ਸੌਂਗੇ ਜਿਹੜੀ ਮਲੋਤ ਵੀ ਗੁਰਦਾਰੇ ਸਾਹਿਬ ਜਿੱਥੇ ਸਵਾਮਨ ਰਭਾਰੀ ਜੋ ਉੱਥੇ ਮਤਲਬ ਜਿਹੜੀ ਪ੍ਰਬੰਧਕ ਕਮੇਟੀ ਹੈ ਜਾਂ ਮਤਲਬ ਉੱਥੋਂ ਦੇ ਜਿਹੜੇ ਹੈਗੇ ਨੇ ਆਮ ਜਿਹੜੀ ਲੋਕ ਸੰਗਤਾਂ ਨੇ ਕਦੇ ਜਿਹੜਾ ਮਤਲਬ ਇਹਨਾਂ ਚੱਲਦੇ ਦਾਣ ਦੇਸ਼ਾ ਕਰਦੇ ਚਰਚਾ ਉਹ ਸਾਰਾ ਗੁਰਦਾਰੇ ਹੁੰਦਾ ਕਿ ਤਾਡਾ ਹੁੰਦਾ ਹਾਂਜੀ ਉਹ ਜਿਹੜੀ ਗੋਲਕ ਜੇ ਗੁਰਦਾਰਾ ਸਾਹਿਬ ਦੀ ਉਹ ਉਹਨਾਂ ਦੀ ਜੇ ਪ੍ਰਬੰਧਕ ਕਮੇਟੀ ਦੀ ਤੇ ਜਿਹੜਾ ਘਰਾਂ ਦਾ ਜਿਹੜਾ ਵਾ ਹੁੰਦਾ ਜੇ ਸ੍ਰੀ ਸੁਖਮਣੀ ਸਾਹਿਬ ਦਾ ਅਖੰਡ ਪਾਠ ਸਾਹਿਬ ਦਾ ਉਹ ਮੈਨੂੰ ਮਿਲਦਾ ਜੀ ਤੇ ਤਨਖਾਹ 7000 ਜੇ ਤੇ ਆਟਾ ਮਿਲਦਾ ਜੀ ਬਸ ਇਤਨਾ ਬਾਬਾ ਜੀ ਬਸ 7000 ਰੁਪਏ ਨੇ ਸਾਰਾ ਮਤਲਬ ਇਹਨਾਂ ਮਹੀਨੇ ਦੀ ਜਿਹੜੀ ਗੁਜ਼ਰ ਹੋ ਜਾਂਦੀ ਨਹੀਂ ਵੀਰ ਜੀ ਬੜੀ ਮੁਸ਼ਕਲ ਗੁਜ਼ਾਰਾ ਕਰੀਦਾ ਜੇ ਤੁਹਾਨੂੰ ਪਤਾ ਵੀ ਬੇਟੀ ਵਿਆਹੀ ਹੈ ਉੱਥੇ ਵੀ ਰਿਸ਼ਤੇਦਾਰਾਂ ਨੂੰ ਮਿਲਣਾ ਗਿਲਣਾ ਹੁੰਦਾ ਉਹਨੂੰ ਵੀ ਕੁਝ ਡੀੜਾ ਕਪੜਾ ਲੈ ਕੇ ਦੇਣਾ ਹੁੰਦਾ ਤੁਹਾਨੂੰ ਪਤਾ ਕਿ ਬੇਟੀਆਂ ਕੁਝ ਜਾਈਏ ਤੇ ਕਿੰਨਾ ਖਰਚਾ ਕਰਕੇ ਜਾਣਾ ਪੈਂਦਾ ਮਿਲ ਜਿਹੜਾ ਗੁਰਦਨ ਸਾਹਿਬ ਤੋਂ ਸਵਾਮਨ ਬੌਂਡ ਜਾਂਦੇ ਡਿਊਟੀ ਤੇ ਜਾਂਦੇ ਜੋ ਫਿਰ ਕਿਹੜਾ ਵਹੀਕਲ ਤੇ ਜਾਂਦੇ ਮਿਲ ਕਿਵੇਂ ਜਾਂਦੇ ਸਰ ਸਾਡੇ ਕੋ ਮੋਪੜਿਆ ਜੀ ਇਹ ਉਸਤੇ ਜਾਈਦਾ ਵਾ ਮੋਬਲ ਤੇ ਹਾਂਜੀ ਹੁਣ ਜਿਹੜਾ ਮਤਲਬ ਮੇਨ ਜਿਹੜਾ ਤੁਹਾਡਾ ਮਤਲਬ ਵੀਡੀਓ ਬਣਾਉਣ ਦਾ ਮਕਸਦ ਹੈ ਮਤਲਬ ਇਹ ਤੁਹਾਡਾ ਮਲਖਤਾਂ ਦੇ ਵੀਰਾਂ ਦਾ ਮੈਂ ਦੇਖਿਆ ਸਾਰਾ ਹਾਲਾਤ ਵੀ ਜਿਹੜੇ ਮੜੇ ਪਰ ਤੁਸੀਂ ਕੀ ਚਾਹੁੰਦੇ ਜਿਹੜੀ ਐਨ ਆਰ ਆਈ ਵੀਰ ਨੇ ਜਾਂ ਸਮਾਜ ਸੇਵੀ ਸਾਹਿਤਾਨ ਕੀ ਮਦਦ ਕਰਨੀ ਚਾਹੀਦੀ ਹਾਂਜੀ ਹਾਂਜੀ ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਐਨ ਆਰ ਆਈ ਵੀਰਾਂ ਨੂੰ ਗੁਰਸਿੱਖ ਵੀਰਾਂ ਨੂੰ ਜੋ ਮੇਰੇ ਅੰਮ੍ਰਿਤਧਾਰੀ ਵੀਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਉਹ ਸਵਾਵਾਂ ਭੇਜਦੇ ਨੇ ਗਰੰਤੀ ਸਿੰਘਾਂ ਵਾਸਤੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਇਹ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਹੀ ਲਏ ਨੇ ਤੇ ਇਸ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਸਾਡੀ ਮਦਦ ਕਰੋ ਜੀ ਜਿਹੜੇ ਮਤਲਬ ਅਕਸਰ ਪਿੰਡਾਂ ਦੇ ਵਿੱਚ ਗ੍ਰੰਥੀ ਨੇ ਮਤਲਬ ਇਹ ਕੀ ਲੱਗਦਾ ਐਨਆਰਆਈ ਵੀਰ ਨੇ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਪੇੜ ਦੀਆਂ ਕਮੇਟੀਆਂ ਨੇ ਪ੍ਰਤੀ ਸਾਬਾਂ ਦੀ ਜਿਹੜੀਆਂ ਇਹਨਾਂ ਨੂੰ ਬਾਹ ਜੜੀ ਫੜਨੀ ਚਾਹੀਦੀ ਹਾਂਜੀ ਹਾਂਜੀ ਬਿਲਕੁਲ ਫੜਨੀ ਚਾਹੀਦੀ ਹੈ ਜੀ ਕਿਉਂਕਿ ਜੇ ਸਾਡੇ ਗੁਰਸਿੱਖ ਵੀਰ ਐਨਆਰਆਈ ਵੀਰ ਆਪਣੇ ਗੁਰਸਿੱਖ ਵੀਰਾਂ ਦੀ ਬਾਹ ਨਾ ਫੜਨਗੇ ਫਿਰ ਤੁਹਾਨੂੰ ਪਤਾ ਕਿ ਧਰਮ ਪਰਿਵਰਤਨ ਹੋ ਰਿਹਾ ਹੈ ਇਰ ਇਸੇ ਕਰਕੇ ਧਰਮ ਪਰिवर्तन ਹੋ ਰਹੇ ਨੇ ਤੇ ਲੋਕੀ ਧਰਮ ਪਰिवर्तन ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਐਨਆਰਆਈ ਵੀਰਾਂ ਨੂੰ ਕਿ ਅਸੀਂ ਇੰਨੀ ਤੰਗੀ ਹੁੰਦਿਆਂ ਹੋਇਆ ਵੀ ਇੰਨੀ ਦਿਗਤ ਹੁੰਦਿਆਂ ਹੋਇਆ ਵੀ ਤੇ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕਿਆ ਗੁਰੂ ਦੇ ਚਰਨਾਂ ਨਾਲ ਜੁੜੇ ਆਂ ਗਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਆਂ ਭਾਵੇਂ ਰੱਬ ਨੇ ਸਾਨੂੰ ਗਰੀਬੀ ਦਿੱਤੀ ਹੈ ਪਰ ਅਸੀਂ ਰੱਬ ਦੇ ਨਾਲ ਕੋਈ ਗਲਾ ਨਹੀਂ ਕਰਦੇ ਕਿਉਂਕਿ ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਨੇ ਕੀ ਮਤਲਬ ਅਕਸਰ ਤੁਸੀਂ ਗੱਲ ਕੀਤੀ ਧਰਮ ਪਰिवर्तन ਦੀ ਜਿਹੜਾ ਮੇਨ ਜਿਹੜਾ ਵਾ ਕਮੀਆਂ ਨੇ ਜਾਂ ਮਜਬੂਰੀਆਂ ਨੇ ਗਰੰਥੀ ਨੇ ਇਹੇ ਵੱਡਾ ਕਾਰਨ ਹੈ ਜਿਹੜਾ ਧਰਮ ਪਰिवर्तन ਦਾ ਹਾਂਜੀ ਹਾਂਜੀ ਵੀਰ ਜੀ ਜਿੱਦਾਂ ਆਪਾਂ ਗੁਰਸਿੱਖ ਵੀਰ ਜਿਹੜੇ ਹੁੰਦੇ ਨੇ ਕੋਈ ਵੀ ਲਾ ਲੋ ਗੁਰਸਿੱਖ ਵੀਰ ਅਮਰਤਾਰੀ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਉਸ ਨੂੰ ਜਿਹੜੇ ਆ ਚਰਚਾਂ ਵਾਲੇ ਆ ਹੋਰ ਧਰਮਾਂ ਵਾਲੇ ਆ ਇਹ ਆ ਕੇ ਤੇ ਲਾਲਚ ਦੇ ਕੇ ਤੇ ਆਪਣੇ ਧਰਮ ਦੇ ਵਿੱਚ ਲੈ ਜਾਂਦੇ ਨੇ ਇਸ ਦਾ ਕਾਰਨ ਇਹ ਆ ਕਿ ਸਾਡੀ ਸਰਕਾਰਾਂ ਨਹੀਂ ਸੁਣਦੀਆਂ ਸਾਡੇ ਕੋਈ ਮਾਇਤ ਨਹੀਂ ਕਰਦਾ ਗੁਰਸਿੱਖਾਂ ਦੀ ਸਾਡੇ ਹਰੀਜਨ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਅੰਮ੍ਰਿਤਧਾਰੀ ਵੀਰ ਜੋ ਨੇ ਉਹ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ ਦੇ ਵਿੱਚ ਜਾ ਚੁੱਕੇ ਨੇ ਇਸ ਕਾਰਨ ਕਰਕੇ ਕਿ ਉਹਨਾਂ ਦੀ ਕੋਈ ਮਾਇਤ ਨਹੀਂ ਕਰਦਾ ਤੇ ਉਹ ਜੋ ਦੂਜੇ ਧਰਮਾਂ ਵਾਲੇ ਲੋਕ ਨੇ ਉਹ ਲਾਲਚ ਦੇ ਵਿੱਚ ਉਹਨਾਂ ਨੂੰ ਲਿਆ ਕੇ ਤੇ ਧਰਮ ਪਰਿਵਰਤਨ ਕਰਾਉਂਦੇ ਨੇ ਹੋ ਤਾਂ ਤੁਹਾਡੇ ਕਹਿਣ ਦਾ ਮੁਤਾਬਕ ਹੈ ਵੀ ਜਿਹੜੀ ਗੁਰਸਿੱਖ ਪਰਿਵਾਰਾਂ ਦੀ ਜਾਂ ਜਿਹੜੇ ਲੋੜਵੰਦ ਪਰਿਵਾਰਾਂ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ ਤਾਂ ਇਹੋ ਜਿਹੇ ਜਿਹੜੇ ਕੇਸ ਆਉਣੇ ਜਿਹੜੇ ਬੰਦ ਹੋ ਸਕਦੇ ਹਨ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ ਅਸੀਂ ਆਮ ਦੇਖਦੇ ਹਾਂ ਕਿ ਲਾਲਚਾਂ ਦੇ ਵਾਸ ਹੋ ਕੇ ਧਰਮ ਪਰਵਰਤਨ ਹੋ ਰਿਹਾ ਤੇ ਜੇ ਸਾਡੇ ਵੀਰ ਗੁਰਸਿੱਖ ਵੀਰ ਐਨ ਆਰ ਆਈ ਵੀਰ ਵਿਦੇਸ਼ਾਂ ਵਿੱਚ ਜੋ ਬੈਠੇ ਨੇ ਉਹ ਆਪਣੇ ਗੁਰਸਿੱਖ ਵੀਰਾਂ ਦੀ ਮਦਦ ਕਰਨਗੇ ਤਾਂ ਸਾਡੇ ਜੋ ਵੀਰ ਨੇ ਉਹ ਗੁਰਸਿੱਖ ਰਹਿਣਗੇ ਗੁਰੂ ਦੇ ਨਾਲ ਜੁੜੇ ਰਹਿਣਗੇ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਗੇ ਜੇ ਤੁਹਾਡੀ ਹੁਣ ਕਿਸ ਸਮਾਜ ਸੇਵੀ ਨੇ ਜਾਂ ਮਤਲਬ ਐਨ ਆਰ ਆਈ ਵੀਰ ਨੇ ਮਦਦ ਕਰਨੀ ਹੋਵੇ ਤੇ ਕਿਹੜਾ ਐਡਰੈਸ ਹੈ ਤੇ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਪੈਂਦਾ ਸਰ ਜੀ ਹਾਂਜੀ ਮੈਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰਾ ਨਾਮ ਬਾਬਾ ਜਗੀਰ ਸਿੰਘ ਭਾਗੋਵਾਲੀ ਤੇ ਪਿੰਡ ਮੇਰਾ ਭਾਗੋਵਾਲ ਤੇ ਜ਼ਿਲ੍ਹਾ ਗਰਦਾਸਪੁਰ ਤਹਿਸੀਲ ਬਟਾਲਾ ਫੋਨ ਨੰਬਰ 78149 45320 ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਘਰ ਆ ਕੇ ਤੁਸੀਂ ਸਾਡੇ ਘਰ ਦੇ ਹਾਲਾਤ ਵੇਖ ਸਕਦੇ ਜੇ ਤੇ ਸਾਡੀ ਮਦਦ ਕਰ ਸਕਦੇ ਜੀ ਸੋ ਇਹ ਸਾਨੂੰ ਭਗਵਾਲ ਦੇ ਬਾਬਾ ਹੈਡ ਗ੍ਰੰਥੀ ਜਿਹੜੇ ਮੌਜੂਦਾ ਜਿਹੜੇ ਗੁਰਦੁਆਰੇ ਦੇ ਵਿੱਚ ਸਵਾਮਾ ਜਿਹੜੀਆਂ ਨੰਮੇ ਚੱਤੋ ਜਿਹੜੀਆਂ ਨਿਭਾਉ ਰਹੀ ਨੇ ਸੋ ਇਹਨਾਂ ਨੇ ਸਾਰੀਆਂ ਜਿਹੜੀਆਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ ਮਤਲਬ ਜਿਹੜੀਆਂ ਬਿਆਨ ਕੀਤੀਆਂ ਨੇ ਕਿਉਂ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਸਾਰੀਆਂ ਨੇ ਇੱਧਰ ਮਤਲਬ ਲੋੜਬੰਦ ਨਾ ਹੋਣ ਕਰਕੇ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਧਰਮ ਪਰਵਤਵਾਦ ਵੀ ਜਿਹੜੀਆਂ ਭਟਕਦੀਆਂ ਨੇ ਸੋ ਐਨ ਆਰ ਆਈ ਵੀਰਾਂ ਸਮਾਜ ਸੇਵੀ ਸਾਥਾ ਜਿਹੜੀਆਂ ਇਦਾਂ ਦੇ ਗੁਰੂ ਚਿਕ ਪਰਿਵਾਰਾਂ ਦੀ ਮਦਦ ਕਰਨ ਤਾਂ ਇਦਾਂ ਦੇ ਕੇਸ ਜਿਹੜੇ ਅਕਸ਼ਰ ਹੀ ਬੰਦ ਹੋ ਸਕਦੇ ਨੇ ਮੈਂ ਤੁਹਾਡਾ ਆਪਣਾ ਲਾਪਰੀ